haryana ਦੇ ਹਿਸਾਰ ਵਿੱਚ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ dj ਲਾ ਕੇ ਜਸ਼ਨ ਮਨਾ ਰਹੇ ਸਿਰਫ ਸੋਲਾਂ ਸਾਲਾਂ ਦੇ ਗਣੇਸ਼ ਵਾਲਮੀਕ ਨੂੰ ਕੀ ਪਤਾ ਸੀ ਕਿ ਜਨਮ ਦਿਨ ਵਾਲੇ ਦਿਨ ਹੀ ਉਸ ਦੀ ਇਉਂ ਮੌਤ ਹੋ ਜਾਏਗੀ। ਹਿਸਾਰ ਦੇ ਭਰਤ ਨਗਰ ਵਿੱਚ ਜਦੋਂ ਘਰ ਦੀ ਛੱਤ ਉੱਤੇ dj ਲਾ ਕੇ ਇਹ ਜਨਮ ਦਿਨ ਮਨਾਇਆ ਜਾ ਰਿਹਾ ਸੀ ਤਾਂ ਪੁਲਿਸ ਪਹੁੰਚ ਗਈ। ਪਰਿਵਾਰ ਦਾ ਦੋਸ਼ ਹੈ ਕਿ ਸ਼ਰਾਬੀ ਹਾਲਤ ਵਿੱਚ ਆਏ ਪੁਲਿਸ ਵਾਲਿਆਂ ਨੇ ਗਣੇਸ਼ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਅਤੇ ਉਸ ਨੂੰ ਛੱਤ ਤੋਂ ਧੱਕਾ ਦੇ ਦਿੱਤਾ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਦਸ ਦਿਨ ਬਾਅਦ ਵੀ ਪਰਿਵਾਰ ਨੂੰ ਇਨਸਾਫ ਨਾ ਮਿਲਣ ਅਤੇ ਇਸ ਦਿਸ਼ਾ ਵਿੱਚ ਕਾਰਵਾਈ ਅੱਗੇ ਨਾ ਵਧਣ ਕਰਕੇ ਵਿਆਪਕ ਰੋਸ ਹੈ। ਹੁਣ ਇਹ ਮੁੱਦਾ dalit ਹੋਣ ਦਾ ਬਣਦਾ ਜਾ ਰਿਹਾ ਹੈ ਅਤੇ ਸਵਾਲ ਹੋਣ ਲੱਗੇ ਨੇ ਕਿ dalit ਹੋਣਾ ਦੇਸ਼ ਅੰਦਰ ਕੀ ਗੁਨਾਹ ਹੈ? ਕੀ ਕੋਈ dalit dj ਲਾ ਕੇ ਇਉਂ ਨੱਚ ਨਹੀਂ ਸਕਦਾ, ਇਉਂ ਖੁਸ਼ੀ ਨਹੀਂ ਮਨਾ ਸਕਦਾ? ਉਵੇਂ ਹੀ ਜਿਵੇਂ ਕਈ ਵਾਰ ਘੋੜੀ ਚੜ੍ਹਨ ਤੋਂ ਰੋਕਿਆ ਜਾਂਦਾ ਹੈ। ਮੇਨ ਸਟ੍ਰੀਮ ਮੀਡੀਆ ਵਿੱਚ ਇਸ ਖਬਰ ਨੂੰ ਉਨੀ ਅਹਿਮੀਅਤ ਨਹੀਂ ਦਿੱਤੀ ਗਈ, ਜਿਸ ਕਾਰਨ ਦਸ ਦਿਨਾਂ ਤੋਂ ਇਹ ਮੁੱਦਾ ਲੁਕਿਆ ਹੋਇਆ ਸੀ। ਇਸ ਦੇ ਬਾਵਜੂਦ ਮੁੱਦਾ ਭਖ ਚੱਲਿਆ। rahul gandhi ਨੇ ਅੱਜ ਐਕਸ ਉੱਤੇ ਇਹ ਮੁੱਦਾ ਚੁੱਕ ਲਿਆ। ਉਧਰ ਚੰਦਰ ਸ਼ੇਖਰ ਆਜ਼ਾਦ ਵਾਲੀ ਆਜ਼ਾਦ ਸਮਾਜ ਪਾਰਟੀ ਨੇ ਵੀ ਅੱਜ haryana ਭਵਨ ਦੇ ਘਿਰਾਓ ਦਾ ਐਲਾਨ ਕਰ ਦਿੱਤਾ। ਇਸੇ ਤਰ੍ਹਾਂ ਉੱਨੀ ਜੁਲਾਈ ਨੂੰ ਦਿੱਲੀ ਦੇ ਜੰਤਰ ਮੰਤਰ ਵਿਖੇ ਰੋਸ ਪ੍ਰਦਰਸ਼ਨ ਦਾ ਐਲਾਨ ਹੋ ਗਿਆ। ਵੈਸੇ ਰੋਸ ਪਹਿਲਾਂ ਹੀ haryana ਵਿੱਚ ਹਿਸਾਰ ਤੋਂ ਲੈ ਕੇ ਕਰਨਾਲ, ਫਰੀਦਾਬਾਦ ਅਤੇ ਹੋਰ ਸ਼ਹਿਰਾਂ ਵਿੱਚ ਫੈਲ ਗਿਆ ਹੈ। ਥਾਂ-ਥਾਂ ਰੋਸ ਪ੍ਰਦਰਸ਼ਨ ਹੋ ਰਹੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਅੱਜ ਹਿਸਾਰ ਪੀੜਤ ਪਰਿਵਾਰ ਕੋਲ ਪਹੁੰਚ ਗਏ। ਉਹਨਾਂ ਪਰਿਵਾਰ ਨਾਲ ਬੈਠ ਕੇ ਰੋਸ ਪ੍ਰਗਟਾਇਆ ਅਤੇ ਦੇਸ਼ ਅੰਦਰ ਦਲਿਤਾਂ ਉੱਤੇ ਹੋ ਰਹੇ ਅੱਤਿਆਚਾਰ ਦਾ ਮੁੱਦਾ ਚੁੱਕਿਆ। ਚੰਨੀ ਸਿਰਫ ਹਿਸਾਰ ਨਹੀਂ ਗਏ, ਉਹ ਤਾਂ ਬਠਿੰਡਾ ਦੇ ਪਿੰਡ ਭਾਈ ਬਖਤੌਰ ਵਿਖੇ ਵੀ ਸਾਬਕਾ ਫੌਜੀ ਦੀ ਸਾਰ ਲੈਣ ਪੁੱਜੇ। ਰਣਵੀਰ ਸਿੰਘ ਨਾਂ ਦੇ ਇਸ ਸਾਬਕਾ ਫੌਜੀ ਨੇ ਫੌਜ ਵਿੱਚੋਂ ਆ ਕੇ ਨਸ਼ਾ ਤਸਕਰਾਂ ਵਿਰੁੱਧ ਝੰਡਾ ਚੁੱਕਿਆ ਸੀ। ਉਸਨੇ ਨਸ਼ਾ ਤਸਕਰਾਂ ਵਿਰੁੱਧ ਲੜਾਈ ਸ਼ੁਰੂ ਕਰਦਿਆਂ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ, ਜਿਸ ਮਗਰੋਂ ਨਸ਼ਾ ਤਸਕਰਾਂ ਨੇ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ ਸਨ। ਸਾਬਕਾ ਮੁੱਖ ਮੰਤਰੀ ਚੰਨੀ ਨੇ ਸਾਬਕਾ ਫੌਜੀ ਦੇ ਘਰ ਜਾ ਕੇ ਉਸ ਦਾ ਹਾਲ ਚਾਲ ਜਾਣਿਆ ਅਤੇ ਹੌਸਲਾ ਅਫਜ਼ਾਈ ਕੀਤੀ। ਇਸ ਸਮੇਂ ਪੁਲਿਸ ਅਤੇ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਵੀ ਚੰਨੀ ਨੇ ਸਵਾਲ ਖੜ੍ਹੇ ਕੀਤੇ। ਉਹਨਾਂ ਆਖਿਆ ਕਿ bhagwant mann ਸਰਕਾਰ ਦਾ ਨਸ਼ਿਆਂ ਖਿਲਾਫ ਯੁੱਧ ਸਿਰਫ ਦਿਖਾਵਾ ਹੈ, ਕਿਉਂਕਿ ਨਸ਼ੇ ਪਹਿਲਾਂ ਨਾਲੋਂ ਵੱਧ ਗਏ ਨੇ। ਦੂਜੇ ਪਾਸੇ ਪੁਲਿਸ ਦੀ ਕਾਰਵਾਈ ਵੀ ਬਹੁਤ ਪੱਖਪਾਤੀ ਅਤੇ ਧੱਕੇ ਵਾਲੀ ਹੋ ਗਈ ਹੈ। ਇਸ ਸਾਬਕਾ ਫੌਜੀ ਦੇ ਹੀ ਘਰ ਚੰਨੀ ਨਹੀਂ ਪਹੁੰਚੇ, ਸਗੋਂ ਹਾਲੇ ਕੱਲ੍ਹ ਹੀ ਉਹ ਸ੍ਰੀ ਚਮਕੌਰ ਸਾਹਿਬ ਦੇ ਪਿੰਡ ਫੱਸੇ ਵਿੱਚ ਵੀ ਇੱਕ ਫੌਜੀ ਦੇ ਘਰ ਪਹੁੰਚੇ। ਇਸ ਨੌਜਵਾਨ ਫੌਜੀ ਦੀ ਛੁੱਟੀ ਆਏ ਦੀ ਚਿੱਟੇ ਨਾਲ ਮੌਤ ਹੋ ਗਈ ਸੀ। ਚੰਨੀ ਤਾਂ ਲੈਂਡ ਪੂਲਿੰਗ ਨੀਤੀ ਖਿਲਾਫ ਕਿਸਾਨਾਂ ਦੇ ਜਗਰਾਉਂ ਵਿਖੇ ਦਿੱਤੇ ਧਰਨੇ ਵਿੱਚ ਵੀ ਪਹੁੰਚ ਗਏ ਸਨ। ਉਹਨਾਂ ਇਸ ਮੌਕੇ ਐਲਾਨ ਕੀਤਾ ਸੀ ਕਿ congress ਸਰਕਾਰ ਬਣਨ ਉੱਤੇ ਪਹਿਲਾ ਕੰਮ ਇਹ ਨੀਤੀ ਰੱਦ ਕਰਨਾ ਹੋਏਗਾ। ਸਵਾਲ ਇਹ ਹੈ ਕਿ ਚੰਨੀ ਤਾਂ ਜਲੰਧਰ ਲੋਕ ਸਭਾ ਹਲਕੇ ਤੋਂ ਮਾਤਰ ਇੱਕ ਮੈਂਬਰ ਪਾਰਲੀਮੈਂਟ ਨੇ। ਉਹਨਾਂ ਦੀ ਜਲੰਧਰ ਹਲਕੇ ਵਿੱਚ ਸਰਗਰਮੀ ਸਮਝ ਆਉਂਦੀ ਹੈ, ਪਰ ਉਹ ਤਾਂ ਪੂਰੇ ਪੰਜਾਬ ਅੰਦਰ ਇਉਂ ਵਿਚਰ ਰਹੇ ਨੇ ਜਿਵੇਂ ਪੰਜਾਬ congress ਦੇ ਪ੍ਰਧਾਨ ਹੋਣ ਜਾਂ ਫਿਰ congress ਹਾਈ ਕਮਾਨ ਵੱਲੋਂ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਹੋਵੇ। ਪੰਜਾਬ ਤਾਂ ਛੱਡੋ, ਚੰਨੀ ਤਾਂ haryana ਤੱਕ ਮਾਰ ਮਾਰ ਰਹੇ ਨੇ।
ਪਰ congress ਨੇ ਤਾਂ ਅਜਿਹਾ ਕੁਝ ਨਹੀਂ ਕੀਤਾ, ਨਾ ਹੀ congress ਨੇ ਉਹਨਾਂ ਨੂੰ ਹਲੇ ਤੱਕ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਹੈ। ਹਾਂ, ਪਿਛਲੀ ਵਾਰ ਜ਼ਰੂਰ rahul gandhi ਨੇ ਲੁਧਿਆਣਾ ਵਿੱਚ ਆ ਕੇ ਚੰਨੀ ਨੂੰ ਵਿਧਾਨ ਸਭਾ ਚੋਣਾਂ ਤੋਂ ਐਨ ਪਹਿਲਾਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਸੀ। ਉਦੋਂ ਨਵਜੋਤ ਸਿੰਘ ਸਿੱਧੂ ਪੰਜਾਬ congress ਦੇ ਪ੍ਰਧਾਨ ਸਨ ਅਤੇ ਉਹਨਾਂ ਦੀ ਸਟੇਜ ਉੱਤੇ ਮੌਜੂਦਗੀ ਦੌਰਾਨ ਹੀ rahul gandhi ਨੇ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਸੀ। ਪਰ ਹੁਣ ਤਾਂ ਅਜਿਹਾ ਕੁਝ ਨਹੀਂ ਹੋਇਆ। ਫਿਰ ਕੀ ਚੰਨੀ ਆਪਣੀ ਪੱਧਰ ਉੱਤੇ ਸਰਗਰਮ ਨੇ? ਕੀ ਉਹ ਖੁਦ ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨੀ ਬੈਠੇ ਨੇ ਅਤੇ ਉਹਨਾਂ ਨੂੰ ਯਕੀਨ ਹੈ ਕਿ ਉਹੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ? ਪੰਜਾਬ congress ਵਿੱਚ ਧੜੇਬੰਦੀ ਅੱਜ ਵੀ ਸਿਖਰਾਂ ਉੱਤੇ ਹੈ। ਇਹੋ ਚੰਨੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਉੱਤੇ ਕਿਸਾਨਾਂ ਦੇ ਲੈਂਡ ਪੂਲਿੰਗ ਨੀਤੀ ਖਿਲਾਫ ਦਿੱਤੇ ਧਰਨੇ ਵਿੱਚ ਜਗਰਾਉਂ 'ਚ ਤਾਂ ਸ਼ਮੂਲੀਅਤ ਕਰਦੇ ਨੇ, ਪਰ ਜਦੋਂ ਇਸ ਨੀਤੀ ਖਿਲਾਫ ਪੰਜਾਬ congress ਧਰਨਾ ਦੇਣ ਦਾ ਐਲਾਨ ਕਰਦੀ ਹੈ ਤਾਂ ਚੌਦਾਂ ਜੁਲਾਈ ਨੂੰ ਗਲਾਡਾ ਦਫ਼ਤਰ ਲੁਧਿਆਣਾ ਮੂਹਰੇ ਦਿੱਤੇ ਧਰਨੇ ਵਿੱਚ ਚੰਨੀ ਨਜ਼ਰ ਨਹੀਂ ਆਉਂਦੇ। ਜਗਰਾਉਂ ਧਰਨੇ ਵਿੱਚ ਜਦੋਂ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲਾਂ ਪਹੁੰਚ ਜਾਂਦੇ ਨੇ ਤਾਂ ਚੰਨੀ ਉਹਨਾਂ ਦੇ ਜਾਣ ਦੀ ਉਡੀਕ ਕਰਕੇ ਬਾਅਦ ਵਿੱਚ ਧਰਨੇ ਵਿੱਚ ਸ਼ਮੂਲੀਅਤ ਕਰਦੇ ਨੇ। ਉਹ ਬਾਅਦ ਦੁਪਹਿਰ ਧਰਨੇ ਵਿੱਚ ਆ ਕੇ ਕਾਫੀ ਗਰਮ ਭਾਸ਼ਣ ਦਿੰਦੇ ਨੇ, ਪਰ ਇਸ ਮੁੱਦੇ ਉੱਤੇ ਬਕਾਇਦਾ ਪੰਜਾਬ congress ਦੇ ਪ੍ਰੋਗਰਾਮ ਤਹਿਤ ਦਿੱਤੇ ਧਰਨੇ ਵਿੱਚ ਨਾ ਚੰਨੀ ਪੁੱਜਦੇ ਨੇ, ਨਾ ਹੀ ਉਹਨਾਂ ਦੇ ਧੜੇ ਦੇ ਬਾਕੀ ਆਗੂ ਜਿਵੇਂ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਅਤੇ ਹੋਰ ਕੋਈ ਵੀ ਇਹਨਾਂ ਵਿੱਚੋਂ ਇਸ ਧਰਨੇ ਵਿੱਚ ਸ਼ਾਮਲ ਨਹੀਂ ਹੋਇਆ। ਦੇਖੋ ਹਿਸਾਰ ਵਾਲੇ ਨਾਬਾਲਗ ਮੁੰਡੇ ਗਣੇਸ਼ ਵਾਲਮੀਕ ਦੇ ਪਰਿਵਾਰ ਕੋਲ ਪੁੱਜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਹਮਦਰਦੀ ਪ੍ਰਗਟ ਕਰਦਿਆਂ ਕੀ ਆਖਿਆ।
कोई ऐसा नहीं, उम्मीद नहीं दिख रही हमने कि हमारे बच्चे को इंसाफ मिलेगा। कैसे सब्र करें हम?
सर, आपसे एक रिक्वेस्ट है कि उस बच्चे को इंसाफ और जो महिलाओं को इतनी बुरी तरीके से मारा पीटा है।
आज ग्यारहवां दिन है, हमारे बेटे की डेड बॉडी वहाँ पड़ी है। ये भी उम्मीद नहीं है कि हम अंतिम संस्कार भी पता नहीं उसका करेंगे या नहीं करेंगे। रात को हमको पहरे देने पड़ते हैं अपने बच्चे के लिए कि कहीं उठा के ना ले जाए, संस्कार ना करते हो।
और हमारे पास ना जी कल सुबह नौ बजे तक का टाइम है, उसके बाद तो फिर मैं नहीं समझता कि जितने आंकड़े ना ये भी नहीं रहने चाहिए, ये सभी चले जाने हैं, क्योंकि जब पुलिस आएगी ना तो एक नहीं ठहरना जी।
नाचते हैं वहाँ जाकर, ये उनके वहाँ जाकर नाचते हैं।
बच के जा रहे हैं, रोको इनको।
हमारे गरीब के घर में dj बजता है तो इनको इनके इनके इनको जलन होती, तकलीफ होती, तो इनके इनको पीड़ा होती है।
अभी ये वर्दी डाल के यहाँ खड़े हैं, किस लिए खड़े हैं, क्यों खड़े हैं? संभालो उनको जाके। अभी जा रहे हैं, रात को ग्यारह बजे भी dj जाता है, बारह बजे भी जाता है, रात को डेढ़ बजे भी dj बज के जाता है। कहाँ है इनकी ड्यूटी अब?
अरे हमारा तो दस दस बजे का ही टाइम था, दस ग्यारह बजे का टाइम था।
ये भूल गए आपकी ड्यूटी? और वर्दी डाल के हमारे सामने आते ना, चाहे तो इनको समझा दो, नहीं तो मैंने ना वही बात है, जन्म नहीं दिया, अभी हमने पाला है, वो कॉलर पकड़ के इसकी वर्दी उतार देंगे, ठीक है।
इसकी वर्दी भी उतरेगी, इंसाफ भी मिलेगा।
ਗਣੇਸ਼ ਵਾਲਮੀਕ ਦੀ ਮੌਤ ਉੱਤੇ rahul gandhi ਦੀ ਫਿਕਰਮੰਦੀ ਜ਼ਾਹਰ ਕਰਨ ਵਾਲਾ ਬਿਆਨ ਅਤੇ ਇਸ ਸੰਬੰਧੀ ਦਿੱਲੀ ਦੇ ਜੰਤਰ ਮੰਤਰ ਉੱਤੇ ਰੋਸ ਪ੍ਰਦਰਸ਼ਨ ਦੇ ਐਲਾਨ ਬਾਰੇ ਜਾਣਨ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਦੀ ਹੀ ਸਾਬਕਾ ਫੌਜੀ ਰਣਵੀਰ ਸਿੰਘ ਦੇ ਘਰ ਪਹੁੰਚਣ ਸਮੇਂ ਦੀ ਗੱਲਬਾਤ ਅਤੇ ਉੱਥੇ ਮੌਜੂਦ ਪੁਲਿਸ ਅਧਿਕਾਰੀ ਨਾਲ ਹੋ ਰਹੀ ਗੱਲਬਾਤ ਸਮੇਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਣ ਨੂੰ ਵੀ ਦੇਖੋ।
ਗੱਲ ਇਹ ਹੈ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ ਚ।
ਸਰ ਜੀ ਜੀ
ਇਹ ਨਸ਼ਾ ਵੇਚਣ ਤੋਂ ਰੋਕਦੇ ਸੀ। ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ, ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਘੜੀਸ ਕੇ ਦੋਨੋਂ ਲੱਤਾਂ ਤੋੜ ਗਏ ਤੇ ਅੰਦਰ ਵੜਨ ਦਾ ਚਾਰ ਸੌ ਬਵੰਜਾ ਨਹੀਂ ਲਗਾਈ।
ਜੀ
ਉਸ ਤੋਂ ਬਾਅਦ ਨਸ਼ਿਆਂ ਦੀ ਐਫ ਆਈ ਆਰ 'ਚ ਕੋਈ ਗੱਲ ਹੀ ਨਹੀਂ ਵੀ ਨਸ਼ਿਆਂ ਕਰਕੇ ਕੁੱਟਿਆ।
ਜੀ
ਉਹ ਪਿੰਡ ਵਿੱਚ ਫੈਰ ਮਾਰ ਕੇ ਗਏ, ਸਾਰੇ ਪਿੰਡ ਨੂੰ ਧਮਕਾ ਕੇ ਗਏ, ਡਰਾ ਕੇ ਗਏ, ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਵੇਚਣ ਤੋਂ ਰੋਕੂਗਾ ਉਹਨੂੰ ਦੇਖਾਂਗੇ। ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ।
ਜੀ।
ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ?
ਨਹੀਂ, ਮੈਂ ਸਰ ਕਰਦਾ ਨਹੀਂ
ਹੁਣ ਤੁਸੀਂ ਤਾਂ ਮੈਨੂੰ ਇਹ ਕਹਿ ਦੇਣਾ ਮੈਂ ਤਾਂ ਅੱਜ ਹੀ ਆਇਆ, ਅੱਜ ਹੀ ਹੋਇਆ, ਕਹੋਗੇ ਤੁਸੀਂ ਤਾਂ ਇਹੀ, ਲੇਕਿਨ ਕਰਦੇ ਕਿਉਂ ਆ ਤੁਸੀਂ ਲੋਕ?
ਸਰ, ਆਇਆ ਹੀ ਅੱਜ। ਨਹੀਂ ਨਹੀਂ, ਕੋਈ ਨਹੀਂ ਸਰ। ਹਾਂ ਹਾਂ,
ਸਰਕਾਰ ਦਾ ਤੁਹਾਨੂੰ ਕੋਈ ਡਰ ਨਹੀਂ ਰਿਹਾ। ਨਾਲ ਐਮ ਐਲ ਏ ਨਾਲ ਦਾ ਪਿੰਡ ਹੈ, ਉਹ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲੈਣ ਆਇਆ। ਸਰਕਾਰ ਨੇ ਇਹ ਫੌਜੀ ਆਦਮੀ ਉਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ। ਇਹ ਜ਼ਖਮੀ ਹੋ ਗਿਆ, ਲੜ ਉਹਨਾਂ ਨੂੰ ਉਹਨਾਂ ਨੇ ਆ ਕੇ ਇਹਨੂੰ ਮਾਰਿਆ, ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਤੇ ਇਹ ਆਪਣਾ ਘਰ ਬੇਹਾਲ ਪਿਆ।
ਮੈਂ ਤਾਂ ਸਰ ਦੀ ਸਰਕਾਰ 'ਚ ਪਹਿਲਾਂ ਲੱਗਿਆ, ਹੁਣ ਤਿੰਨ ਸਾਲਾਂ ਬਾਅਦ ਪਹਿਲੀ ਵਾਰ ਲੱਗਿਆ ਸਰ।
ਉਹ ਯਾਰ ਮੇਰੀ ਸਰਕਾਰ 'ਚ ਲੱਗਿਆ, ਚਲੋ ਤਿੰਨ ਸਾਲ ਤਾਂ
ਤੇ ਪਰ ਨਹੀਂ ਲਾਂਭਾ ਆਉਂਦਾ ਸਰ, ਮੈਂ ਮਾੜਾ ਜਿਹਾ ਫਾਲੋ, ਮੈਂ ਇਹਨੂੰ ਫਾਲੋ ਕਰ ਲਾਂ ਸਰ। ਜਿਹੜਾ ਸਰ ਨੇ ਦੱਸਿਆ, ਮੈਂ ਸਟੇਟਮੈਂਟ ਦੇਖ ਲਊ ਕੀ ਸੀ ਉਹਦੇ ਵਿੱਚ, ਕੀ ਤੁਹਾਡਾ ਨਾ, ਮੈਨੂੰ ਮਿਲ ਲੈਣਗੇ ਬੰਦੇ ਜਿਨ੍ਹਾਂ ਨੂੰ ਤੁਸੀਂ ਕਹੋਗੇ ਤੇ ਉਹ ਉਦੋਂ ਸਰ।
ਨਹੀਂ। ਇਹਨਾਂ ਦੀਆਂ ਇਹ ਦੇਖੋ, ਇਹਨਾਂ ਦਾ ਅਸਲੇ ਦਾ ਵਿੱਚ ਨਹੀਂ ਜ਼ਿਕਰ ਕਰਿਆ।
ਜੀ
ਉਹ ਬੰਦੇ ਨਸ਼ਾ ਤਸਕਰ ਹੈ, ਇਸ ਚੀਜ਼ ਨੂੰ ਲੁਕੋ ਕੇ ਰੱਖਿਆ ਪਰਚੇ ਦੇ ਵਿੱਚ।
ਜੀ
ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ, ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਉਲਟਾ, ਉਹਨਾਂ ਦੇ ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ, ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ, ਨਸ਼ਿਆਂ ਵਾਲੀ ਗੱਲ ਵਿੱਚ ਲੁਕੋ ਕੇ ਰੱਖਦੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਜੀ।
ਇਹ ਕਿਸ ਤਰ੍ਹਾਂ ਚੱਲਣਾ? ਪੁਲਿਸ ਔਰ ਪ੍ਰਸ਼ਾਸਨ ਤੇ ਸਰਕਾਰ ਨੂੰ ਕੀ
ਨਹੀਂ ਸਰ, ਇਹ ਤਾਂ ਆਹ ਚੀਜ਼ ਜਿਹੜੀ ਚੀਜ਼ ਦੱਸ ਰਹੇ ਹੈ, ਕੋਈ ਨਹੀਂ ਸੀ ਇਸ ਚੀਜ਼ ਨੂੰ ਮੈਂ ਕਰੂੰ ਸਰ।
ਕੋਟ ਫਿੱਤੇ ਦੇ ਸੀਗੇ ਸਰ।
ਇਹ ਚੀਜ਼ ਨੇ ਉਹ ਸਾਬਤ ਕਰਤਾ। ਜਿਹੜਾ ਗਾਉਣੇ ਵਾਲਾ ਕਹਿੰਦਾ ਨਾ ਵੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ, ਆਹ ਚੀਜ਼ਾਂ ਸਾਬਤ ਕਰਦੀਆਂ ਉਹਨੂੰ, ਤਾਂ ਲੋਕ ਗੀਤ ਬਣਦੇ ਆ
ਨਹੀਂ ਨਹੀਂ, ਠੀਕ ਹੈ।
ਬਿਲਕੁਲ ਪੁਲਿਸ ਦਾ ਹੱਥ ਹੈ ਜੀ।
ਜਦ ਇਸ ਤਰ੍ਹਾਂ ਹੁੰਦਾ।
ਪੁਲਿਸ ਨੇ ਪੂਰਾ ਵੀ ਵੀ ਆਹ ਲੱਤਾਂ ਤੋਂ ਥੱਲੇ ਐਂ ਦੱਸਿਆ ਨੂੰ ਗੋਡਿਆਂ ਥੱਲੇ ਕੁੱਟੋ, ਪੁਲਿਸ ਵਾਲਿਆਂ ਨੇ ਕਿਹਾ ਵੀ ਥੱਲੇ ਕੁੱਟੋ।
ਗੋਡਿਆਂ ਤੋਂ ਥੱਲੇ ਕੁੱਟਣਾ ਸਾਹਿਬ।
ਇਹਦਾ ਹਾਈਲਾਈਟ ਹੋ ਗਿਆ, ਨਹੀਂ ਤਾਂ
ਪਹਿਲਾਂ ਦਸ ਵਜੇ ਮਿਲ
ਇਹ
ਇਹਨੇ ਤਾਂ
ਕੇ ਆਏ ਆ।
ਮੈਂ ਉਹ ਇੱਕ ਮੁੰਡੇ ਦੀ ਹੋਰ video ਦੇਖੀ, ਇਹਨਾਂ ਦੀ ਕਮੇਟੀ ਦਾ ਮੈਂਬਰ ਸੀ, ਉਹਨੂੰ ਕੁੱਟ ਰਹੇ ਆ ਅਲੱਗ,
ਜ਼ਮਾਨਤ ਹੋ ਜਾਂਦੀ ਇਹਨਾਂ ਦੀ।
ਹਾਂਜੀ ਹਾਂਜੀ
ਉਹਦੀਆਂ ਵੀ ਲੱਤਾਂ ਦੇ ਥੱਲੇ ਤੇ ਕੁੱਟਿਆ, ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ।
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਰਿਹਾ ਜੀ।
ਪੁਲਿਸ ਨੇ ਕਹਿ ਕੇ ਰਾਜੀ ਬੰਦਾ ਕਰਾਇਆ, ਉਹਦਾ ਕਹਿੰਦੇ ਤੇਰੇ ਉਲਟ ਪੈਂਦਾ ਲੈ, ਕੁੱਟ ਖਾਣ ਨੂੰ ਕਹਿੰਦੇ ਤੇਰੇ ਉਲਟ ਪਰਚਾ ਪਊਗਾ, ਤੂੰ ਰਾਜੀ ਬੰਦਾ ਕਰ ਲੈ। ਇੰਨਾ ਧੱਕਾ।
ਇਹ ਗਿਆਨੀ ਧਿਆਨੀ ਬੰਦੇ ਹੈ, ਕਿਰਪਾਨ ਪਾਈ ਹੋਈ ਹੈ, ਸਿੰਘ ਸਜੇ ਹੋਏ, ਇਹ ਸੱਚ ਬੋਲਦੇ ਹਰ ਗੱਲ।
ਨਹੀਂ ਨਹੀਂ ਨਹੀਂ
ਥਾਣੇਦਾਰ ਨੂੰ ਕੀ ਡਿੱਕਾ ਸੀ? ਥਾਣੇਦਾਰ ਨੂੰ ਇਹੀ ਡਿੱਕਾ, ਕਹਿੰਦਾ ਵੀ ਮੈਂ ਤਾਂ ਸੱਚਾ ਬਣਿਆ ਸਰਕਾਰ ਦੇ ਮੂਹਰੇ, ਨਾਲੇ ਮੈਂ ਨਸ਼ਾ ਵਿਕਾਈ ਜਾਂਦਾ, ਨਾਲੇ ਮੈਂ ਸੱਚਾ, ਤੇ ਇਹਨਾਂ ਦੇ ਪਰਚਾ ਪਾਉਣ ਨੂੰ ਫਿਰ ਵੀ ਕਿਉਂ ਤੂੰ ਪਿੰਡ ਬਕਾਊ ਤੇ ਮੇਰੀ ਬੇਇੱਜ਼ਤੀ ਹੁੰਦੀ ਹੈ। ਲੈ ਆਪਦੀ ਬੇਇੱਜ਼ਤੀ ਪਿੱਛੇ ਨਾਲ ਸਾਡਾ ਮੁੰਡਾ ਮਰਵਾਤਾ ਜੀ, ਤੇ ਨਾਲੇ ਇਹਨੂੰ ਕਹਿੰਦਾ ਤੈਨੂੰ ਅੰਦਰ ਦੇ ਦੂੰ ਮੈਂ ਫਲਾਨਾ ਕਰ ਲਊ। ਤਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਗਿਆ, ਨਹੀਂ ਇਹ ਸੜਕ ਰੋਕਦੇ। ਚੱਲ ਰਾਤੇ ਲੈਣ ਹਾਜ਼ਰ ਕਰਕੇ ਹੁਣ ਫੇਰ ਥਾਣੇ ਚਲਾਤਾ। ਉਹਦੇ ਪਿੱਛੇ ਹੁਣ ਅਸੀਂ ਫੇਰ ਵੀ ਕਰ ਰਹੇ ਹਾਂ ਕੁਛ।
ਤੋ ਸਾਡੇ ਹਲਕੇ 'ਚ ਹੀ ਲਾਤਾ ਜੀ ਹੁਣ ਬਾਲਿਆਂ ਵਾਲੇ ਅਸੀਂ ਰੋਜ਼ ਜਾਂਦੇ ਹੁੰਦੇ ਜੀ।
ਹਾਂ, ਅਸੀਂ ਫੇਰ ਧਰਨੇ ਲਾਵਾਂਗੇ ਉਹਦੇ ਪਿੱਛੇ ਤਾਂ।
ਹੁਣ ਇੱਕ ਨਜ਼ਰ rahul gandhi ਦੇ ਗਣੇਸ਼ ਵਾਲਮੀਕ ਮਾਮਲੇ ਵਿੱਚ ਆਏ ਬਿਆਨ ਉੱਤੇ। rahul gandhi ਕਹਿੰਦੇ ਨੇ, ਜਦੋਂ ਸੱਤਾ ਮਨੂਵਾਦੀ ਸੋਚ ਦੀ ਗੋਦੀ ਵਿੱਚ ਬੈਠਦੀ ਹੈ ਤਾਂ ਦਲਿਤਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਬਚਦੀ। haryana ਦੇ ਹਿਸਾਰ ਵਿੱਚ dalit ਨੌਜਵਾਨ ਗਣੇਸ਼ ਵਾਲਮੀਕ ਦੀ ਹੱਤਿਆ ਅਤੇ ਉਸ ਦੇ ਪਰਿਵਾਰ ਦੇ ਨਾਲ ਹੋਈ ਵਧੀਕੀ ਸਿਰਫ ਇੱਕ ਦੋਸ਼ ਨਹੀਂ, ਇਹ bjp ਆਰਐਸਐਸ ਦੀ ਮਨੂਵਾਦੀ ਸਿਸਟਮ ਅਤੇ ਸੋਚ ਦਾ ਘਿਨਾਉਣਾ ਚਿਹਰਾ ਏ, ਜੋ ਅੱਜ ਭਾਰਤ ਵਿੱਚ ਬਹੁਜਨਾਂ ਦੇ ਜੀਵਨ ਨੂੰ ਸਸਤਾ ਸਮਝਦਾ ਹੈ, ਜੋ ਉਹਨਾਂ ਨੂੰ ਸਮਾਨਤਾ ਅਤੇ ਸਨਮਾਨ ਦਾ ਹੱਕਦਾਰ ਨਹੀਂ ਮੰਨਦਾ। ਉਧਰ ਇਸ ਮੁੱਦੇ ਉੱਤੇ ਸੰਘਰਸ਼ ਤੇਜ਼ ਹੋ ਗਿਆ। ਕਈ ਥਾਵਾਂ ਉੱਤੇ ਅੱਜ ਵੀ ਰੋਸ ਮੁਜ਼ਾਹਰੇ ਹੋਏ, ਜਿਸ ਵਿੱਚ ਪੁਲਿਸ ਵਾਲਿਆਂ ਖਿਲਾਫ ਮਾਮਲਾ ਦਰਜ ਕਰਨ ਅਤੇ ਜਾਂਚ ਸੀਬੀਆਈ ਤੋਂ ਕਰਵਾਉਣ ਦੀ ਮੰਗ ਹੋਣ ਲੱਗੀ ਹੈ।
हम सब जानते हैं कि किस प्रकार सोलह वर्षीय गणेश, जिनके पिताजी का नाम श्री विक्रम है, जो गली नंबर एक बारह क्वार्टर रोड जहां हिसार में haryana का निवासी था, और पुलिस की बर्बरता के चलते पुलिस ने उनके घर में घुसकर ही जो कुठाराघात किया और बड़े निर्मम तरीके से उनकी हत्या कर दी। लेकिन आज पूरा एक हफ्ता बीत जाने के पश्चात भी पीड़ित परिवार को कोई न्याय नहीं मिल पाया है। ये बड़े दुख की बात है। हम सभी स्वीकार भी करते हैं कि पूरे देश में वाल्मीकि समाज की सबसे ज्यादा संख्या है dalit समाज में। बावजूद इसके हम तरह तरह से पीड़ित हैं, चाहे वो सफाई कर्मचारी के मामले हों या वाल्मीकि समाज पे अलग अलग तरीके से दबंगों द्वारा या कभी पुलिस द्वारा बर्बरता की जाती है। आज बहुत दुख के साथ ये कहना पड़ रहा है कि पीड़ित परिवार को न्याय नहीं मिल पा रहा है। बेशक हम अपने तरीके से अलग अलग संगठन वहां पहुंचकर भी सारी के सारी योजनाएं बनाकर भी पीड़ित परिवार को न्याय दिलाने काम कर रहे हैं, लेकिन बात नहीं बन पा रही।
आज मैं संजय गहलोत, दिल्ली सफाई कर्मचारी आयोग का अध्यक्ष होने के नाते आप सबसे हाथ जोड़कर एक प्रार्थना करना चाहता हूं। जितने भी हमारे समाज के लोग हैं, चाहे वो किसी विभिन्न संगठनों में काम करते हैं, कोई दिक्कत वाली बात नहीं। जितने भी सामाजिक संगठन हैं, हमारे ट्रेड यूनियन लीडर्स हैं, उन सबसे करबद्ध अनुरोध है, आने वाली उन्नीस तारीख दिन शनिवार को सुबह दस बजे जंतर मंतर पर हम इकट्ठा होंगे और एक बुलंद आवाज में हम सभी एक ही झंडे के नीचे, जो भगवान वाल्मीकि का झंडा रहेगा, उसके नीचे काम करते हुए देश के प्रधानमंत्री जी, देश के गृह मंत्री जी, उनको संदेश देना चाहेंगे उस दिन कि वाल्मीकि समाज जो आज इतनी बड़ी तादाद में है, वो किसी प्रकार किसी भी मामले में कम नहीं।